ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਨੂੰ ਬਦਨਾਮ ਕਰਤਾ, ਕੂੜਾ ਸਰੇ ਆਮ ਕਰਤਾ। ਕਿਹਨੇ ਬਦਨਾਮ ਕੀਤਾ, ਕਿਵੇਂ ਬਦਨਾਮ ਕੀਤਾ, ਤੁਹਾਨੂੰ ਦੱਸਣ ਲੱਗਿਆ ਵਾਂ, ਤੇ ਤੁਸੀਂ ਚੈਨਲ ਤੇ ਚਲਾ ਸਕਦੇ ਹੋ ਭਰਾ, ਕਿਉਂਕਿ ਆਹ ਵੀ ਲੋਕ ਹਿੱਤ ਦੀ ਗੱਲ ਆ। ਝਾੜੂ ਜਿਹੜੀ ਹੁੰਦੀ ਸੀਗੀ, ਜਦੋਂ ਉਹ ਘਰਾਂ ਦੇ ਵਿੱਚ ਐਂ ਖੜੀ ਹੁੰਦੀ ਸੀਗੀ, ਤਾਂ ਉਦੋਂ ਆਖਿਆ ਜਾਂਦਾ ਸੀਗਾ ਘਰੇ ਲੜਾਈ ਪੈ ਜੂਗੀ, ਅਸ਼ੁੱਭ ਹੁੰਦਾ ਵਾ, ਇਦਾਂ ਨਾ ਕਰੋ। ਐਂ ਕਰਦੇ ਸੀ ਤਾਂ ਵੀ ਉਹੀ ਰੌਲਾ ਸੀਗਾ। ਪਰ ਅੱਜ ਕੱਲ੍ਹ ਤਾਂ ਝਾੜੂ ਜੇ ਸਰੇਆਮ ਇਦਾਂ ਪਈ ਆ ਘਰੇ ਤਾਂ ਵੀ ਲੜਾਈ ਕਰਵਾਉਂਦੀ ਆ। ਆ ਬਦਨਾਮ ਬਾਹਲੀ ਹੋ ਗਈ ਆ, ਹੁਣ ਤਾਂ ਪਈ ਵੀ ਯਾਨੀ ਬਦਨਾਮ ਆ, ਕਿਉਂਕਿ ਇਹ ਬਦਨਾਮੀ ਆਮ ਆਦਮੀ ਪਾਰਟੀ ਵਾਲਿਆਂ ਨੇ ਦਿੱਤੀ ਆ। ਜਦੋਂ ਵੀ ਚੋਣਾਂ ਆਉਂਦੀਆਂ ਨੇ, ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀਗੇ ਵੀ ਅਸੀਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਪਰ ਨਹੀਂ ਦਿੱਤਾ ਇਹਨਾਂ ਨੇ ਕਿਹਾ। ਹਰੇਕ ਚੋਣਾਂ ਵਿੱਚ ਕਹਿ ਦਿੰਦੇ ਆ ਬਸ ਹੁਣ ਅਸੀਂ ਦੇਣ ਲੱਗੇ ਆ, ਅਸੀਂ ਹੁਣ ਦੇਣ ਲੱਗੇ ਆ, ਹਜ਼ਾਰ ਰੁਪਇਆ ਭੈਣਾਂ ਦੇ ਖਾਤੇ ਪਾਵਾਂਗੇ, ਪਰ ਦਿੱਤੇ ਨਹੀਂ ਕਿਤਾ। ਮੈਂ ਤਾਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਨਗਰ ਕੌਂਸਲ ਦੀਆਂ ਚੋਣਾਂ ਆ ਗਈਆਂ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ, ਵੋਟਾਂ ਪਾਉਣੀਆਂ ਨਹੀਂ ਆ। ਜੇ ਤੁਸੀਂ ਵੋਟਾਂ ਨਾ ਪਾਈਆਂ ਤਾਂ ਤੁਹਾਨੂੰ ਪੈਸੇ ਆ ਜਾਣਗੇ, ਨਹੀਂ ਪੈਸੇ ਨਹੀਂ ਆਉਣੇ। ਕਾਪੀ ਤੇ ਲੈ ਲਓ, ਟੀਟੂ ਬਾਣੀਆ ਕਹਿੰਦਾ ਵਾ। ਆ ਇਹਨਾਂ ਨੇ ਝੂਠ ਬੋਲ ਬੋਲ ਕੇ ਬਦਨਾਮ ਕਰਤੀ ਨਾ। ਜਿਹੜੀਆਂ ਗੱਲਾਂ ਤੇ ਆਹ ਨਹੀਂ ਸੀਗੇ, ਉਹੀ ਗੱਲਾਂ ਇੱਥੇ ਹੋਣ ਲੱਗ ਗਈਆਂ। ਉੱਥੇ ਜਿਹੜੀਆਂ ਗੱਲਾਂ ਪਹਿਲਾਂ ਕਰਦੇ ਸੀਗੇ ਵੀ ਝਾੜੂ ਵਾਲੇ ਐਂ ਕਰਨਗੇ, ਝਾੜੂ ਵਾਲੇ ਐਂ ਕਰਨਗੇ, ਉਹੀ ਯਾਨੀ ਆਹ ਗੱਲਾਂ ਕਰਨ ਲੱਗ ਗਏ। ਚਿੱਟਾ ਇੱਥੇ ਵਿਕਦਾ ਦੋਸਤੋ ਕਰਾ, ਕੋਈ ਗੱਲ ਨਹੀਂ ਆ। ਬੁੱਢੇ ਨਾਲੇ ਦੀ ਆਹ ਗੱਲ ਕਰਦੇ ਹੁੰਦੇ ਸੀਗੇ ਵੀ ਅਸੀਂ ਸਾਫ਼ ਕਰਾਂਗੇ, ਪਰ ਉਹ ਵੀ ਭਾਈ ਬੇਕਾਰ ਹੋ ਗਿਆ ਕਰਾ। ਬੁੱਢਾ ਨਾਲਾ ਵੀ ਇਹਨਾਂ ਨੇ ਸੁਰੱਖਿਆ ਜਿਹੜੀ ਹੈਗੀ ਆ ਉਹ ਫੈਕਟਰੀਆਂ ਲਈ ਕੀਤੀ ਹੈ, ਸਾਡੀ ਕੋਈ ਨਹੀਂ ਕੀਤੀ। ਹਰੇਕ ਗੱਲ ਰੋਜ਼ਗਾਰ ਦੀ ਗੱਲ ਕਰਦੇ ਸੀਗੇ, ਮਾਸਟਰ ਅਸੀਂ ਨੌਕਰੀ ਦੇਵਾਂਗੇ, ਉਹ ਕਰਾਂਗੇ, ਪਰ ਉਹ ਵੀ ਨਹੀਂ ਮਿਲੀ ਭਾਈ। ਯਾਨੀ ਝਾੜੂ ਵੀ ਭਾਈ ਹੁਣ ਤਾਂ ਰੋਂਦੀ ਆ ਵੀ ਅਸੀਂ ਸੀਗੇ, ਥੋੜ੍ਹੀ ਮੋਟੀ ਮੇਰੀ ਇੱਜ਼ਤ ਸੀਗੀ, ਮੇਰਾ ਕੂੜਾ ਸਾਫ਼ ਹੁੰਦਾ ਸੀਗਾ, ਹੁਣ ਤਾਂ ਯਾਨੀ ਕੂੜਾ ਵੀ ਸਾਫ਼ ਨਹੀਂ ਹੁੰਦਾ ਗਾ। ਕਹਿਣ ਦਾ ਭਾਵ ਕਰਾ ਥਾਂ ਥਾਂ ਤੇ ਧਰਨੇ ਲੱਗਦੇ ਆ, ਨਾ ਕਿਸਾਨ ਖੁਸ਼ ਨੇ ਕਰਾ, ਮੰਡੀਆਂ 'ਚ ਝੋਨਾ ਵਿਕਿਆ ਨਹੀਂ ਕਰਾ, ਤੇ ਹੋਰ ਬਹੁਤ ਗੱਲਾਂ ਨੇ ਕਰਾ। ਆਹ ਕਹਿੰਦੇ ਸੀਗੇ ਵੀ ਅਸੀਂ ਸਿਕਿਉਰਿਟੀ ਲੈ ਕੇ ਨਹੀਂ ਚੱਲਾਂਗੇ, ਅਸੀਂ ਪੁਲਿਸ ਸਿਕਿਉਰਿਟੀ ਨਹੀਂ ਦਿੰਦੇ। ਉਹ ਹੁਣ ਮੋਟੀਆਂ ਮੋਟੀਆਂ ਸਿਕਿਉਰਿਟੀਆਂ ਲਈ ਫਿਰਦੇ ਆ ਕਰਾ, ਜਦੋਂ ਵੀ ਲੰਘਦੇ ਆ ਕਾਫਲਿਆਂ ਦੇ ਤੌਰ ਤੇ ਲੰਘਦੇ ਆ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਇਹਨਾਂ ਵੋਟਾਂ ਵਿੱਚ ਤੁਸੀਂ ਜ਼ਰੂਰ ਬੋਲੋ। ਜੇ ਤੁਸੀਂ ਕੁਛ ਨਾ ਕੁਛ ਬੋਲੋਗੇ, ਇਹਨਾਂ ਨੂੰ ਬੋਲੋਗੇ, ਕੁਛ ਨਾ ਕੋਈ ਗੱਲਾਂ ਰੱਖੋਗੇ, ਇਹਨਾਂ ਦਾ ਬਾਈਕਾਟ ਕਰੋਗੇ ਵੋਟਾਂ ਦਾ, ਤਾਂ ਦੋਸਤੋ ਦੋ ਸਾਲ ਪਏ ਆ, ਆ ਤੁਹਾਡੇ ਵਾਸਤੇ ਕੁਛ ਨਾ ਕੁਛ ਕਰਨਗੇ, ਕੁਝ ਨਾ ਕੁਛ ਤੁਹਾਨੂੰ ਦੇਣਗੇ। ਪਰ ਜੇ ਤੁਸੀਂ ਨਹੀਂ ਕਰਦੇ ਫਿਰ ਬਾਈ ਉਹੀ ਗੱਲਬਾਤ ਆ, ਹੱਥ ਦੇ ਵਿੱਚ ਠੋਲੂ ਬਾਬੇ ਦਾ ਹੀ ਰਹਿਣਾ ਮਗਰਾ। ਇਹਨਾਂ ਨੇ ਕੱਖ ਨਹੀਂ ਕਰਨਾ ਇਹਨਾਂ ਨੇ ਕਰਾ। ਤੇ ਕਿਉਂਕਿ ਜਿਹੜੀ ਆਹ ਝਾੜੂ ਤੋਂ ਬਦਨਾਮ ਹੋ ਗਈ, ਹੁਣ ਆਪਾਂ ਆਪਦੇ ਪੰਜਾਬ ਨੂੰ ਬਚਾ ਲਈਏ। ਜੇ ਪੰਜਾਬ ਨੂੰ ਬਚਾਉਣਾ ਵਾ, ਇਹਨਾਂ ਚੋਣਾਂ ਵਿੱਚ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਵੋਟਾਂ ਨਾ ਪਾਓ, ਕਿਉਂਕਿ ਜਦੋਂ ਵੋਟਾਂ ਨਾ ਪਈਆਂ ਤਾਂ ਇਹਨਾਂ ਨੂੰ ਅਕਲ ਆਊਗੀ ਵੀ ਅਸੀਂ ਸਹੀ ਨਹੀਂ ਚੱਲ ਰਹੇ ਗਾ, ਅਸੀਂ ਗਲਤ ਚੱਲ ਰਹੇ ਹਾਂ, ਤੇ ਫਿਰ ਤੁਹਾਡੇ ਕੰਮ ਵੀ ਕਰਨਗੇ ਆਹ, ਕਹਿਣ ਦਾ ਭਾਵ। ਨਹੀਂ ਤਾਂ ਫਿਰ ਬਾਈ ਇਦਾਂ ਹੀ ਆ, ਧਰਨੇ ਲਾਈ ਚੱਲੋ, ਉਹ ਫਿਰ ਬੋਲਣ ਵਾਲਾ ਕਹਿੰਦਾ ਟੀਟੂ ਬਾਣੀਆ, ਠੀਕ ਨਹੀਂ ਗੱਲ। ਆਪਾਂ ਤਾਂ ਅੱਜ ਵੀ ਝਾੜੂ ਚੱਕੀ ਆ, ਲੋਕਾਂ ਦੇ ਹਿੱਤ ਵਾਸਤੇ ਚੱਕੀ ਆ, ਵੀ ਲੋਕਾਂ ਦੇ ਕੋਈ ਨਾ ਕੋਈ ਕੰਮ ਹੋ ਜਾਣਗੇ, ਲੋਕਾਂ ਵਾਸਤੇ ਵੱਡੇ ਵੱਡੇ ਹਸਪਤਾਲ ਖੁੱਲ੍ਹ ਜਾਣ, ਲੋਕਾਂ ਨੂੰ ਸਿੱਖਿਆ ਮਿਲ ਜਾਵੇ ਵਧੀਆ ਤੋਂ ਵਧੀਆ, ਸਸਤੀ ਮਿਲੇ, ਮੁਫਤ ਮਿਲੇ ਜਰਾ। ਤੇ ਬਾਕੀ ਤੁਹਾਡੀ ਮਰਜ਼ੀ ਆ। ਟੀਟੂ ਬਾਣੀਆ ਬੇਨਤੀ ਕਰਦਾ ਵਾਂ ਵੀ ਐਤਕੀ ਝਾੜੂ ਨੂੰ ਵੋਟਾਂ ਨਾ ਪਾਓ ਤੇ ਸਵਾਲ ਜਵਾਬ ਕਰੋ ਜਦੋਂ ਤੁਹਾਡੇ ਦਰਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਕਿਉਂਕਿ ਲੀਡਰ ਜਿਹੜੇ ਹੈਗੇ ਆ ਹੁਣ ਸਾਡੇ ਹਲਕੇ ਵਿੱਚ ਵੀ ਕਾਫੀ ਬੰਦੇ ਲਾਏ ਹੋਏ ਆ ਵੋਟਾਂ ਮੰਗਣ ਵਾਸਤੇ, ਉਹ ਦਿਖੇ ਨਹੀਂ। ਬਾਦਲ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ, ਆਹ ਲੈ ਸ਼ਕਤੀ ਆਪਾਂ ਝਾੜੂ।